ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਰਾਏ ਬੁਲਾਰ ਨੂੰ ਜਦੋਂ ਪਤਾ ਲੱਗਾ ਵੀ ਕਹਿ ਲਓ ਵੀ ਰੁੱਖਾਂ ਦੀ ਜਿਹੜੀ ਛਾਂ ਸੀਗੀ, ਇੱਕ ਰੁੱਖ ਦੀ ਜਿਹੜੀ ਛਾਂ ਸੀਗੀ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲ ਸੀਗੀ, ਉੱਤੇ ਸੂਰਜ ਦਾ ਕੋਈ ਫਰਕ ਨਹੀਂ ਪੈ ਰਿਹਾ ਸੀਗਾ। ਤੇ ਰਾਏ ਬੁਲਾਰ ਨੇ ਜਦੋਂ ਇਹ ਕੌਤਕ ਵੇਖਿਆ ਸੀਗਾ, ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਸੀਗੇ ਇੱਕ ਰੁੱਖ ਥੱਲੇ ਬੈਠੇ ਭਗਤੀ ਕਰ ਰਹੇ ਸੀਗੇ ਤੇ ਉੱਥੋਂ ਦੀ ਰਾਏ ਬੁਲਾਰ ਲੰਘ ਰਿਹਾ ਸੀਗਾ। ਤੇ ਰਾਏ ਬੁਲਾਰ ਇਹ ਵੇਖਦਾ ਹੈ ਕਿ ਸੂਰਜ ਦੀ ਦਸ਼ਾ ਦੇ ਅਨੁਸਾਰ ਬਾਕੀ ਸਾਰੇ ਰੁੱਖਾਂ ਦੇ ਪਰਛਾਵੇਂ ਢਲੇ ਹੋਏ ਹਨ, ਪਰ ਜਿਹੜੇ ਰੁੱਖ ਦਾ ਪਰਛਾਵਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉੱਤੇ ਆਇਆ ਹੋਇਆ ਹੈ ਤਾਂ ਕਿ ਉਹਨਾਂ ਤੇ ਧੁੱਪ ਨਾ ਪਵੇ, ਉਸ ਨੂੰ ਸੂਰਜ ਦਾ ਮਤਲਬ ਕਿ ਕੋਈ ਪਰਵਾਹ ਹੀ ਨਹੀਂ, ਉਸ ਤੇ ਸੂਰਜ ਦਾ ਕੋਈ ਪ੍ਰਭਾਵ ਹੀ ਨਹੀਂ ਪੈ ਰਿਹਾ। ਤਾਂ ਉਹ ਇਹ ਵੇਖ ਕੇ ਰਾਏ ਬੁਲਾਰ ਜਿਹੜਾ ਸੀਗਾ ਇਹ ਵੇਖ ਕੇ ਬਹੁਤ ਖੁਸ਼ ਹੁੰਦਾ ਹੈ ਤੇ ਉਹ ਕਹਿੰਦਾ ਹੈ ਕਿ ਇਹ ਕੋਈ ਵਾਲੀ ਖੁਦਾਈ ਹੈ ਜਿਹੜਾ ਮੇਰੇ ਪਿੰਡ ਵਿੱਚ ਪੈਦਾ ਹੋਇਆ ਹੈ, ਅਸੀਂ ਕਿੱਡੇ ਮਤਲਬ ਭਾਗਾਂ ਵਾਲੇ ਹਾਂ, ਉਹ ਇਹ ਕਹਿੰਦਾ ਹੈ। ਤੇ ਉਹ ਮਹਿਤਾ ਕਾਲੂ ਜੀ ਨੂੰ ਜਾ ਕੇ ਕਹਿੰਦਾ ਹੈ, ਇਹ ਤੇਰਾ ਪੁੱਤਰ ਨਹੀਂ ਹੈ, ਇਹ ਕੋਈ ਵੱਡਾ ਹੀ ਬਜ਼ੁਰਗ ਹੈ। ਤੇ ਸਾਰੇ ਜਾਣੇ ਇਹ ਦੱਸਿਓ ਕਿ ਹੁਣ ਇਹਦੇ ਵਿੱਚ, ਇਹ ਸਾਖੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਮਰ ਕਿੰਨੀ ਸੀਗੀ ਜਦੋਂ ਰਾਏ ਬੁਲਾਰ ਨੇ ਉਹਨਾਂ ਨੂੰ ਰੁੱਖ ਹੇਠਾਂ ਬੈਠੇ ਵੇਖਿਆ ਸੀਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।